ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਦੇਵਾ ਸਿੰਘ ਵਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਜੇ ਗੱਲ ਕਰੀਏ ਤਾਂ ਸੱਜਣੋ ਹਰੀਕੇ ਪੱਤਨ ਬਿਲਕੁਲ ਇੱਥੋਂ ਨਜ਼ਦੀਕ ਰਹਿ ਜਾਂਦਾ, ਨੇੜੇ ਰਹਿ ਜਾਂਦਾ। ਘਰੇਲੂ ਪਰਿਵਾਰ ਦੇ ਕੋਲੋਂ ਇੱਕ ਤੁਹਾਨੂੰ ਝੋਟੀ ਵਿਖਾਉਣ ਲੱਗੇ ਆ ਨੀਲੀ ਰਾਵੀ ਦੀ। ਨਿੱਕਾ ਨਿੱਕਾ ਸਿੰਗ ਆ, ਜਿਵੇਂ ਕਹਿੰਦੇ ਨਾ ਰੁਪਈਆ ਨਹੀਂ ਲੰਘਦਾ, ਤੇ ਉਹ ਸਿੰਗ ਆ। ਬਾਕੀ ਪਲੀ ਸੰਭੀ ਆ, ਦਿਨ ਜ਼ਰੂਰ ਮੰਨ ਲਓ ਵੀ ਕਿੰਨੇ ਲੈਂਦੀ ਉਹ ਆਪਾਂ ਮਾਲਕਾਂ ਨੂੰ ਪੁੱਛਾਂਗੇ। ਤੇ ਥਣ ਆ ਗਏ ਦੋ ਗੁਲਾਬੀ ਤੇ ਸੱਜਣੋਂ ਦੋ ਆ ਗਏ ਕਾਲੇ। ਆਹ ਦੇਖਿਓ, ਆਪਸੀ ਗੈਪ ਦੂਰੀ ਚੈੱਕ ਕਰ ਲਓ, ਕਿੰਨਾ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਉਹ ਵੀ ਆਪਾਂ ਕਨਫਰਮ ਕਰ ਲੈਨੇ ਆ। ਕੀ ਰੇਟ ਰਹੂਗਾ। ਘਰੇਲੂ ਪਰਿਵਾਰ ਕੋਲੋਂ ਤੁਹਾਨੂੰ ਇੱਕ ਚੰਗੀ ਟੌਪ ਦੀ ਝੋਟੀ ਜਿਹੜੀ ਆ ਵੀਡੀਓ 'ਚ ਕਰਕੇ ਕਵਰ ਵਿਖਾਉਣ ਲੱਗੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ।
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਆਪਣਾ ਨਾਂ ਦੱਸੀਏ ਜੀ।
ਮੇਰਾ ਨਾਮ ਧਨਵੰਤ ਸਿੰਘ ਹੈ ਜੀ।
ਧਨਵੰਤ ਸਿੰਘ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਜੀ?
ਪਿੰਡ ਬੁਰਜ ਦੇਵਾ ਸਿੰਘ ਜੀ।
ਬੁਰਜ ਦੇਵਾ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ?
9463169138।
ਇੱਕ ਵਾਰੀ ਹੋਰ ਰਿਪੀਟ ਕਰਿਓ।
9463169138।
ਹਾਂਜੀ। ਤੇ ਇਹ ਝੋਟੀ ਆਪਣੇ ਘਰ ਦੀ ਆ ਨਾ, ਵਪਾਰ ਲੈਣ ਦੀ ਤਾਂ ਨਹੀਂ?
ਹਾਂਜੀ, ਘਰ ਦੀ ਝੋਟੀ ਹੈ ਜੀ। ਨਹੀਂ ਜੀ, ਵਪਾਰ ਲਈ ਨਹੀਂ।
ਘਰੇਲੂ ਘਰੇ ਹੀ ਆ।
ਹਾਂਜੀ, ਘਰੇ ਹੀ ਆ।
ਠੀਕ ਆ। ਇਹ ਸੂਆ ਕਿਹੜਾ ਸੂੰਦੀ ਹੈ ਜੀ?
ਇਹ ਸੂਆ ਤੀਸਰਾ ਸੂੰਦੀ ਹੈ ਜੀ।
ਤੀਜਾ ਸੂਆ ਸੂਗੀ, ਆਪਣੇ ਕੋਲੇ ਘਰੇ ਹੀ ਜੰਮੀ ਪਲੀ।
ਹਾਂਜੀ ਹਾਂਜੀ।
ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦਈਏ ਹਨਾ,
ਹਾਂਜੀ, ਕਹਿਣ ਨੂੰ ਕਹਿ ਸਕਦੇ ਹਾਂ।
ਤੇ ਪਰ ਤੀਜਾ ਸਹੀ ਸੂੰਦੀ।
ਹਾਂਜੀ, ਝੂਠ ਕਾਹਦੇ ਲਈ ਮੋੜਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਿਆਣੀ ਗੱਲ।
ਹਾਂਜੀ।
ਤੇ ਮਹਾਰਾਜ ਦੁੱਧ ਪਿਛਲੇ ਸੂਏ
ਦੁੱਧ ਇਹਨੇ ਕੋਈ 12-13 ਲੀਟਰ ਦੁੱਧ ਦਿੱਤਾ ਜੀ।
12 ਤੋਂ 13 ਲੀਟਰ ਦੁੱਧ ਜਿਹੜਾ ਇਹਨੇ।
ਹਾਂਜੀ। ਹੈ ਲਿੱਸੀ ਸੀ ਪਿਛਲੀ ਵਾਰ, ਹੋ ਸਕਦਾ ਐਤਕੀ 15 ਵੀ ਦੇ ਜਾਵੇ, ਕੋਈ ਕਹਿ ਨਹੀਂ ਸਕਦੇ।
ਠੀਕ ਆ। ਤੇ ਦਿਨ ਹੁਣ ਇਹਦੇ ਕਿੰਨੇ ਪਏ ਆ?
ਲਗਭਗ ਇਹਦੇ 15 ਦਿਨ ਪਏ ਜੀ।
ਲਗਭਗ ਹਜੇ ਇਹਦੇ 15 ਦਿਨ ਪਏ ਆ ਸੂਣ ਚ।
ਹਾਂਜੀ ਹਾਂਜੀ, ਪਏ। ਹਾਂਜੀ।
ਤੇ ਟੀਕੇ ਤੋਂ ਗੱਭਣ ਕੇ ਮਾਲੀ ਤੋਂ?
ਨਹੀਂ, ਮਾਲੀ ਤੋਂ ਹੈ, ਮਾਲੀ ਤੋਂ ਹੈ।
ਮਾਲੀ ਤੋਂ ਆ। ਚੰਗਾ ਮਾਲੀ,
ਮਾਲੀ ਵਧੀਆ ਸੀ, ਬਾਬਿਆਂ ਦਾ ਮਾਲੀ ਹੁੰਦਾ ਸੀ ਤੇ। ਹਾਂਜੀ, ਵਧੀਆ ਵਧੀਆ ਮਾਲੀ ਹੈਗਾ ਉੱਥੋਂ।
ਬਾਬਿਆਂ ਦਾ ਮਾਲੀ ਨੀਲੀ ਦਾ। ਠੀਕ ਆ, ਉਹਦੇ ਤੋਂ ਗੱਭਣ।
ਹਾਂਜੀ।
ਤੇ ਬਾਕੀ ਆਪਾਂ ਘਰੇ ਚੋਂਦੇ ਚਾਂਦੇ ਰਹੇ, ਥਣਾ ਥੁਣਾ ਲਿਓ, ਭਾਰ ਲਿਓ, ਬੇਫਿਕਰੀ।
ਬੇਫਿਕਰੀ ਹੈ ਜੀ, ਭਾਰ ਤਾਂ 1% ਵੀ ਕੋਈ ਨੁਕਸ ਨਹੀਂ ਹੈਗਾ ਇਹਦੇ, ਗਰੰਟੀ ਵਾਲੀ, ਭਾਰ ਨਹੀਂ ਪਾਉਂਦੀ ਜੀ।
ਠੀਕ ਆ, ਗਰੰਟੀ ਵਾਲੀ ਗੱਲ। ਓਕੇ।
ਹਾਂਜੀ।
ਤੇ ਤੋਰ ਕਰਾਈਏ ਜੀ ਇਹਦੀ, ਚੈੱਕ ਕੱਢਿਓ ਬਾਹਰ। ਬਾਕੀ ਸੱਜਣੋ ਚੰਗੀ ਪਲੀ ਸੰਭੀ, ਤੇ ਮੈਂ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਪਹਿਲਾਂ ਵੀ ਵਿਖਾਤੀ ਨੇੜੇ ਕਰਕੇ। ਮਗਰਲੇ ਪੈਰ ਧੋਤੇ ਆ ਗਏ, ਲੇਵੇ ਚ ਆ ਗਿਆ, ਪੂਛ ਜਿੰਨੀ ਚਾਹੀਦੀ ਆ।
ਤੇ ਚੰਗੀ ਝੋਟੀ ਆ, ਜਿਵੇਂ ਪਹਿਲਾਂ ਗੱਲ ਕੀਤੀ ਵੀ ਕਹਿਣ ਨੂੰ ਭਾਵੇਂ ਸੂਆ ਦੂਜਾ ਵੀ ਕਹਿ ਦਈਏ, ਪਰ ਵੀਰ ਹਰਾਂ ਦੇ ਦੱਸਣ ਮੁਤਾਬਕ ਸੂਆ ਸੂੰਦੀ ਆ ਤੀਸਰਾ। ਲੇਵਾ ਚੰਗਾ ਖੋਲੂਗੀ ਕਿਉਂਕਿ ਤੁਹਾਨੂੰ ਇਹਦੀ ਬਣਾਵਟ ਜਿਹੜੀ ਉਹ ਦੱਸਦੀ ਆ। ਵੇਖੋ, ਤੇ ਬਾਕੀ ਖੇਤਾਂ ਦੇ ਵਿੱਚ ਵੀਰ ਹਰਾਂ ਦਾ ਘਰ ਆ, ਐਡਰੈਸ ਤੁਹਾਨੂੰ ਲੈਤਾ ਤੇ ਜਿਹੜੇ ਭਰਾ ਦੇ ਮਨ ਨੂੰ ਚੰਗੀ ਲੱਗੀ ਨੰਬਰ ਸਕਰੀਨ ਤੇ ਆ, ਗੱਲ ਕਰ ਲਿਓ। ਵੇਖੋ ਚੰਗੀ ਝੋਟੀ, ਪਲੀ ਸੰਭੀ, ਘੁਮਾ ਲਓ ਸ਼ਾਹ ਜੀ, ਲੈ ਚੱਲੋ। ਲੰਮੀ ਤੋਰ ਕੇ ਵਿਖਾਤੀ ਹੈ ਤੁਹਾਨੂੰ ਵੀ ਜੱਜਮੈਂਟ ਆ ਜੇ। ਸਿੰਗ ਬਹੁਤ ਸੋਹਣਾ ਨੀਲੀ ਰਾਵੀ ਦੇ ਪੱਖ 'ਚ। ਵੇਖੋ ਤੁਰਦੀ ਭਲਵਾਨਾਂ ਵਾਂਗੂ ਕਿ ਨਹੀਂ, ਪੂਰੀ ਚੰਗੀ ਝੋਟੀ ਵਿਖਾ ਰਹੇ ਆ ਤੁਹਾਨੂੰ। ਬਾਕੀ ਰੇਟ ਤੇ ਕਨਫਰਮ ਆ, ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਕਰਾਉਣ ਦੀ। ਬਾਕੀ ਸੱਜਣੋ, ਕਿਉਂਕਿ ਤੁਸੀਂ ਵੀ 15 ਦਿਨ ਜਿਹੜੇ ਅਜੇ ਪੱਠੇ ਪਾਉਣੇ ਆ ਤੇ ਫਿਰ ਉਸ ਹਿਸਾਬ ਨਾਲ ਹੀ ਇਹਦੀ ਡਿਮਾਂਡ ਤੈਅ ਕਰਾਈਏ ਵੀਰ ਹਰਾਂ ਤੋਂ। ਤੇ ਵੀਰ ਜੀ ਰੇਟ ਇਹਦਾ ਫਿਰ ਕੀ ਕਰੀਏ?
ਰੇਟ ਇਹਦਾ ਭਾਜੀ 1.20।
ਡਿਮਾਂਡ ਆਪਾਂ ਕਰਦੇ ਆ 1,20,000 ਰੁਪਈਆ। ਤੇ ਕਿੰਨਾ ਸਾਡੇ ਆਇਆਂ ਦਾ ਪਿਆਰ ਮੁਹੱਬਤ ਜਮਾਂ ਕਾਟਾ ਵਾਟਾ ਜਿਹਾ ਵੀ ਇੱਥੇ ਜੇ ਦੇ ਦਈਏ। ਘਰ ਦੀ ਆਪਣੀ, ਕਿਹੜਾ ਵਪਾਰ ਦੀ?
ਚਲੋ ਜੀ, ਤੁਹਾਡੀ ਵੀਡੀਓ ਵੇਖ ਕੇ ਜਿਹੜਾ ਆਊਗਾ ਜੀ 5000 ਰੁਪਏ ਛੋਟ ਕਰ ਦਾਂਗੇ ਉਹਨੂੰ ਆਪਾਂ,
1,15,000 ਦੀ ਦੇ ਦਿਆਂਗੇ।
ਦੇ ਦਿਆਂਗੇ।
ਬਾਕੀ ਜੇ ਕੋਈ ਭੈਣ ਭਰਾ ਪਿਆਰ ਸਤਿਕਾਰ ਕਰਾਊਗਾ, ਕੋਈ ਛੋਟ ਛੱਪਾ ਹੋਰ ਕਰ ਦਿਆਂਗੇ।
ਹਾਂ ਵੀ ਛੋਟ ਬਹੁਤ, ਚਲੋ ਥੋੜੀ ਬਹੁਤੀ ਵੀ ਚਲੋ ਜਿੰਨੀ ਕੁ ਹੁੰਦੀ 500 ਹਜ਼ਾਰ ਕੋਈ ਨਹੀਂ ਛੱਡ ਦਾਂਗੇ।
ਆਓ ਕੋਈ 500 ਹਜ਼ਾਰ ਛੱਡ ਤੇ ਆਜੋ, ਬਾਹਲਾ ਨਹੀਂ ਨਾ।
ਹਾਂਜੀ।
ਲਓ ਵੀ ਸੱਜਣੋ, 1,15,000 ਚੋਂ ਵੀ ਛੋਟ ਛੱਪਾ ਹੋ ਜਾਣਾ। ਹੁਣ ਤੁਸੀਂ ਗੈਸ ਲਾ ਕੇ ਝੋਟੀ ਖਰੀਦਦਾਰੀ ਕਰਿਓ। ਬਹੁਤ ਹੀ ਚੰਗੇ ਬੱਚੇ ਲੈਣੇ ਤਾਂ ਵੀ ਤੁਹਾਡੇ ਕੰਮ ਦੀ ਚੀਜ਼ ਆ, ਜੇ ਤੁਸੀਂ ਵਧੀਆ ਦੁੱਧ ਲੈਣਾ ਤਾਂ ਵੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।